ਪੰਜਾਬ ਦੇ ਮੁੱਖ ਸਕੱਤਰ ਅਨੁਰਾਗ ਵਰਮਾ ਵੱਲੋਂ ਅ- ਖੰਨਾ ਅਨਾਜ ਮੰਡੀ ਦਾ ਕੀਤਾ ਗਿਆ ਦੌਰਾ, ਕਣਕ ਦੇ ਖਰੀਦ ਪ੍ਰਬੰਧਾਂ ਦਾ ਲਿਆ ਜਾਇਜ਼ਾ। ਸੂਬੇ ਭਰ 'ਚ ਹੁਣ ਤੱਕ ਛਿਆਹਠ
ਮੰਡੀ ਦੇ ਵਿੱਚ ਵੀ ਜ਼ਿਮੀਂਦਾਰਾਂ ਤੋਂ ਪੁੱਛਿਆ, ਜਿਨ੍ਹਾਂ ਦੀ ਅੱਜ ਸਵੇਰੇ ਸੱਤ ਅੱਠ ਵਜੇ ਫਸਲ ਲਿਆਂਦੀ ਹੈ, ਉਹਨਾਂ ਦੀ ਵੀ ਇਸ ਵੇਲੇ ਇੱਕ ਡੇਢ ਵਜੇ ਬੋਲੀ ਹੋ ਗਈ ਹੈ। ਤੇ ਆਪਾਂ ਹਾਕ ਮਾਰ ਕੇ ਪੁੱਛਿਆ, ਕੋਈ ਵੀ ਕਿਸਾਨ ਇਹੋ ਜਿਹਾ ਨਹੀਂ ਸੀ ਜਿਹੜਾ ਕੱਲ੍ਹ ਫਸਲ ਲਿਆਇਆ ਹੋਵੇ ਜਾਂ ਪਰਸੋਂ ਫਸਲ ਲਿਆ, ਕਿਉਂਕਿ ਡਿਲੇ ਹੋ ਗਈ ਬਾਰਿਸ਼ ਕਰਕੇ।
ਇਸ ਸਾਲ ਉਹ ਪੀਕ।
ਫਾਰਮਰਸ ਨੇ, ਕਿਸਾਨਾਂ ਨੇ ਫਟਾਫਟ ਫਸਲ ਲਿਆਂਦੀ। ਪਿਛਲੇ ਤਿੰਨ ਚਾਰ ਦਿਨਾਂ 'ਚ ਸਾਢੇ ਬਾਰਾਂ ਲੱਖ ਦੀ ਪੀਕ ਟੱਚ ਕੀਤੀ ਹੈ। ਬਟ ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ, ਕਿਸਾਨ ਦਾ ਮਤਲਬ ਤਾਂ ਉਹਦੀ ਫਸਲ ਦੀ ਸਾਫ਼ ਸਫਾਈ ਤੇ ਖਰੀਦ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਪੰਜਾਬ ਦੇ ਮੁੱਖ ਸਕੱਤਰ ਅਨੁਰਾਗ ਵਰਮਾ ਵੱਲੋਂ ਅ- ਖੰਨਾ ਅਨਾਜ ਮੰਡੀ ਦਾ ਕੀਤਾ ਗਿਆ ਦੌਰਾ, ਕਣਕ ਦੇ ਖਰੀਦ ਪ੍ਰਬੰਧਾਂ ਦਾ ਲਿਆ ਜਾਇਜ਼ਾ। ਸੂਬੇ ਭਰ 'ਚ ਹੁਣ ਤੱਕ ਛਿਆਹਠ ਪੁਆਇੰਟ ਅੱਠ ਲੱਖ ਮੀਟ੍ਰਿਕ ਟਨ ਕਣਕ ਮੰਡੀਆਂ 'ਚ ਪੁੱਜੀ, ਚਾਰ ਲੱਖ ਤੋਂ ਵੱਧ ਕਿਸਾਨਾਂ ਨੂੰ ਇਕਾਨਵੇਂ ਸੌ ਸੱਤਰ ਕਰੋੜ ਰੁਪਏ ਦਾ ਕੀਤਾ ਗਿਆ ਭੁਗਤਾਨ। ਇਸ ਮੌਕੇ ਅਨੁਰਾਗ ਵਰਮਾ ਨੇ ਕਿਹਾ ਕਿ ਸਰਕਾਰ ਕਿਸਾਨਾਂ ਦੀ ਫਸਲ ਦੀ ਤੁਰੰਤ ਖਰੀਦ ਅਤੇ ਅਠਤਾਲੀ ਘੰਟਿਆਂ ਅੰਦਰ ਭੁਗਤਾਨ ਲਈ ਵਚਨਬੱਧ ਹੈ। ਉਹਨਾਂ ਕਿਹਾ ਕਿ ਕਿਸਾਨਾਂ ਨੂੰ ਕੋਈ ਵੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਡੀਸੀ ਜੀ ਨੂੰ ਦਿਨ ਰਾਤ ਕੰਮ ਕਰਨ ਲਈ ਨਿਰਦੇਸ਼ ਦਿੱਤੇ ਗਏ ਹਨ।
ਅੱਜ ਮੰਡੀਆਂ ਚ ਆਉਣ ਦਾ ਪਰਪਸ ਇਹ ਹੈ ਕਿ ਇਸ ਵੇਲੇ ਪ੍ਰੋਕਿਉਰਮੈਂਟ ਜਿਹੜੀ ਕਣਕ ਦੀ ਆ ਉਹ ਚੱਲ ਰਹੀ ਹੈ, ਤੇ ਇੱਥੇ ਮੇਰਾ ਆਉਣ ਦਾ ਪਰਪਸ ਹੈ ਇਹ ਦੇਖਣਾ ਕਿ ਪ੍ਰੋਕਿਉਰਮੈਂਟ ਠੀਕ ਚੱਲ ਰਹੀ ਹੈ, ਕਿਸਾਨਾਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ। ਓਵਰਆਲ ਸਟੇਟ ਦੀ ਪੋਜੀਸ਼ਨ ਇਹ ਹੈ ਕਿ ਅਸੀਂ ਇੱਕ ਸੌ ਬੱਤੀ ਲੱਖ ਐਮਟੀ ਦੀ ਕਣਕ ਮੰਡੀਆਂ ਚ ਆਉਣ ਦੀ ਆਸ ਕਰ ਰਹੇ ਹਾਂ। ਕੱਲ੍ਹ ਸ਼ਾਮ ਤੱਕ ਉਸ ਚੋਂ ਅੱਧੀ ਕਣਕ ਰਾਜ ਦੀਆਂ ਮੰਡੀਆਂ 'ਚ ਛਿਆਹਠ ਲੱਖ ਐਮਟੀ ਆ ਚੁੱਕੀ ਹੈ, ਤੇ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੁੰਦੀ ਹੈ ਕਿ ਉਸ ਚੋਂ ਇਕਾਨਵੇਂ ਲੱਖ ਐਮਟੀ, ਇਕਾਨਵੇਂ ਪ੍ਰਤੀਸ਼ਤ, ਰਫਲੀ ਇਕਾਹਠ ਲੱਖ ਐਮਟੀ ਦੀ ਖਰੀਦ ਵੀ ਅਸੀਂ ਕਰ ਚੁੱਕੇ ਹਾਂ। ਤੇ ਇਸ ਤੋਂ ਵੀ ਜ਼ਿਆਦਾ ਮਹੱਤਵਪੂਰਨ ਇਹ ਹੈ ਕਿ ਅਸੀਂ ਇਹ ਯਕੀਨੀ ਬਣਾ ਰਹੇ ਹਾਂ ਕਿ ਜਿਹੜਾ ਵੀ ਕਿਸਾਨ ਮੰਡੀ ਦੇ ਵਿੱਚ ਫਸਲ ਲੈ ਕੇ ਆਉਂਦਾ ਹੈ, ਉਹਦੀ ਅਠਤਾਲੀ ਘੰਟੇ ਦੇ ਅੰਦਰ ਅੰਦਰ ਪੇਮੈਂਟ ਹੋ ਜਾਏ। ਰਫਲੀ ਨੌ ਸੌ ਕਰੋੜ ਦੀ ਪੇਮੈਂਟ ਡਿਊ ਸੀਗੀ, ਉਹਦੇ ਮੁਕਾਬਲੇ ਉਹ ਦੋ ਹਜ਼ਾਰ ਕਰੋੜ ਰੁਪਇਆ ਵੱਧ ਦੀ ਪੇਮੈਂਟ ਅਸੀਂ ਕਰ ਚੁੱਕੇ ਹਾਂ। ਯਾਨੀ ਕਿ ਕਈ ਕਿਸਾਨਾਂ ਨੂੰ ਤਾਂ ਅਠਤਾਲੀ ਘੰਟੇ ਤੋਂ ਪਹਿਲਾਂ ਦੀ ਵੀ ਅਸੀਂ ਅਦਾਇਗੀ ਕਰਤੀ ਹੈ। ਇੱਥੇ ਤੁਹਾਡੇ ਨਾਲ ਮੈਂ ਮੰਡੀ ਦੇ ਵਿੱਚ ਵੀ ਜ਼ਿਮੀਂਦਾਰਾਂ ਤੋਂ ਪੁੱਛਿਆ, ਜਿਨ੍ਹਾਂ ਦੀ ਅੱਜ ਸਵੇਰੇ ਸੱਤ ਅੱਠ ਵਜੇ ਫਸਲ ਲਿਆਂਦੀ ਹੈ, ਉਹਨਾਂ ਦੀ ਵੀ ਇਸ ਵੇਲੇ ਇੱਕ ਡੇਢ ਵਜੇ ਬੋਲੀ ਹੋ ਗਈ ਹੈ। ਤੇ ਆਪਾਂ ਹਾਕ ਮਾਰ ਕੇ ਪੁੱਛਿਆ, ਕੋਈ ਵੀ ਕਿਸਾਨ ਇਹੋ ਜਿਹਾ ਨਹੀਂ ਸੀ ਜਿਹੜਾ ਕੱਲ੍ਹ ਫਸਲ ਲਿਆਇਆ ਹੋਵੇ ਜਾਂ ਪਰਸੋਂ ਫਸਲ ਲਿਆਇਆ ਹੋਵੇ। ਯਾਨੀ ਕਿ ਕੱਲ੍ਹ ਦੇ ਜਿੰਨੇ ਵੀ ਕਿਸਾਨ ਸੀ, ਸਾਰਿਆਂ ਦੀ ਫਸਲ ਤੁਲ ਗਈ ਹੈ, ਖਰੀਦੀ ਗਈ ਹੈ, ਤੁਲ ਗਈ ਹੈ ਤੇ ਕਿਸਾਨ ਫਾਰਗ ਹੋ ਗਿਆ। ਹੁਣ ਉਹ ਘਰ ਜਾਏਗਾ, ਉੱਥੇ ਉਹਦੇ ਜਦ ਪੇਮੈਂਟ ਪਏਗੀ ਅਠਤਾਲੀ ਘੰਟੇ ਦੇ ਅੰਦਰ ਅੰਦਰ ਉਹਨੂੰ ਮੈਸੇਜ ਆ ਜਾਏਗਾ। ਤੋ ਅਸੀਂ ਇਹ ਯਕੀਨੀ ਬਣਾ ਰਹੇ ਹਾਂ, ਸਾਰੇ ਰਾਜ ਦੇ ਡੀਸੀਜ਼ ਔਨ their ਟੋਜ਼ ਨੇ, ਕਿ ਕਿਸੇ ਵੀ ਤਰ੍ਹਾਂ ਦੀ ਕਿਸਾਨਾਂ ਨੂੰ ਕੋਈ ਦਿੱਕਤ ਨਾ ਆਏ। ਆ ਇਸ ਵੇਲੇ ਇਸ ਸਾਲ ਤੁਸੀਂ ਜਾਣਦੇ ਹੋ ਕਿ ਬਾਰਿਸ਼ਾਂ ਹੋਣ ਕਰਕੇ ਸ਼ੁਰੂ ਦੇ ਵਿੱਚ ਕਣਕ ਦੀ ਮੰਡੀਆਂ ਦੇ ਵਿੱਚ ਆਮਦ ਨਹੀਂ ਹੋਈ। ਅਸੀਂ ਜਿਹੜਾ ਪਿਛਲਾ ਰਿਕਾਰਡ ਦੇਖਿਆ ਹੈ, ਮੈਕਸਿਮਮ ਸਾਢੇ ਸੱਤ ਪੌਣੇ ਅੱਠ ਲੱਖ ਐਮਟੀ ਰਾਜ ਦੀ ਮੈਂ ਟੋਟਲ ਜੇ ਗੱਲ ਕਰਾਂ, ਮੰਡੀਆਂ ਦੇ ਵਿੱਚ ਕਣਕ ਪੀਕ ਆਈ ਸੀ ਜਦ ਵੀ ਆਈ ਸੀ। ਇਸ ਸਾਲ ਉਹ ਪੀਕ ਕਿਉਂਕਿ ਡਿਲੇ ਹੋ ਗਈ ਬਾਰਿਸ਼ ਕਰਕੇ, ਫਾਰਮਰਸ ਨੇ, ਕਿਸਾਨਾਂ ਨੇ ਫਟਾਫਟ ਫਸਲ ਲਿਆਂਦੀ। ਪਿਛਲੇ ਤਿੰਨ ਚਾਰ ਦਿਨਾਂ 'ਚ ਸਾਢੇ ਬਾਰਾਂ ਲੱਖ ਦੀ ਪੀਕ ਟੱਚ ਕੀਤੀ ਹੈ। ਬਟ ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ, ਕਿਸਾਨ ਦਾ ਮਤਲਬ ਤਾਂ ਉਹਦੀ ਫਸਲ ਦੀ ਸਾਫ਼ ਸਫਾਈ ਤੇ ਖਰੀਦ ਤੇ ਉਹਦੀ ਤੁਲਾਈ ਤੱਕ ਹੈਗਾ। ਉਸ ਤੋਂ ਬਾਅਦ ਕਿਸਾਨ ਫਾਰਗ ਹੈ। ਉਸ ਤੋਂ ਬਾਅਦ ਸਾਡੀ ਪ੍ਰੋਕਿਉਰਮੈਂਟ ਏਜੰਸੀ ਤੇ ਆੜਤੀਆਂ ਦੀ ਜ਼ਿੰਮੇਵਾਰੀ ਹੈ। ਤੋ ਜਿੱਥੇ ਤੱਕ ਖਰੀਦ ਹੈ, ਮੈਂ ਤੁਹਾਨੂੰ ਦੱਸਿਆ ਇਕਾਨਵੇਂ ਪ੍ਰਤੀਸ਼ਤ ਅਸੀਂ ਖਰੀਦ ਕਰ ਰਹੇ ਹਾਂ, ਕਰ ਚੁੱਕੇ ਹਾਂ। ਜਿਹੜਾ ਮਾਲ ਆ ਰਿਹਾ ਹੈ, ਸੇਮ ਡੇ ਕੋਸ਼ਿਸ਼ ਹੈ ਖਰੀਦ ਹੋ ਜਾਏ। ਜਿਹੜੀ ਪੇਮੈਂਟ ਹੈ ਉਹ ਸੌ ਪਰਸੈਂਟ ਦੇ ਬਜਾਏ ਸਾਡੀ ਇੱਕ ਸੌ ਪੰਦਰਾਂ ਪਰਸੈਂਟ ਚੱਲ ਰਹੀ ਹੈ। ਲਿਫਟਿੰਗ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਲਿਫਟਿੰਗ ਦੀ ਪਿਛਲੇ ਸਾਲਾਂ ਦੀ ਪੀਕ ਸਾਢੇ ਚਾਰ ਲੱਖ ਐਮਟੀ ਸੀ। ਅਸੀਂ ਸਾਰੇ ਰਿਸੋਰਸਸ ਲਗਾ ਕੇ, ਹਾਲਾਂਕਿ ਲੇਬਰ ਬਿਹਾਰ ਵਗੈਰਾ ਤੋਂ ਇਸ ਵੇਲੇ ਘੱਟ ਹੈ, ਸਾਢੇ ਪੰਜ ਲੱਖ ਕੱਲ ਲਿਫਟਿੰਗ ਅਚੀਵ ਕਰ ਲਈ ਹੈ। ਸਾਡਾ ਟਾਰਗੇਟ ਹੈ ਅੱਜ ਕੱਲ੍ਹ ਚ ਉਹਨੂੰ ਸਾਢੇ ਛੇ ਲੱਖ ਲੈ ਜਾਵਾਂਗੇ। ਤੋ ਸਾਰੇ ਆਪਰੇਸ਼ਨਸ ਬਹੁਤ ਸਮੂਥਲੀ ਚੱਲ ਰਹੇ ਨੇ। ਹਰ ਡੇਲੀ ਜਾਂ ਹਰ ਦੂਸਰੇ ਦਿਨ ਮੈਂ ਡੀਸੀਜ਼ ਨਾਲ ਮੋਨੀਟਰ ਕਰ ਰਹੇ ਹਾਂ, ਡੀਸੀਜ਼ ਆਪਣਾ ਸਾਰੀਆਂ ਏਜੰਸੀਆਂ ਨਾਲ ਮੋਨੀਟਰ ਕਰ ਰਹੇ ਨੇ, ਮੰਡੀ ਮੰਡੀ ਦਾ ਦੌਰਾ ਕਰ ਰਹੇ ਨੇ ਸਾਰੇ ਅਫਸਰ। ਤੋ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ। ਰਫਲੀ ਚਾਰ ਲੱਖ ਕਿਸਾਨਾਂ ਦੇ ਖਾਤੇ ਦੇ ਵਿੱਚ ਅੱਜ ਤੱਕ ਪੇਮੈਂਟ ਵੀ ਜਾ ਚੁੱਕੀ ਹੈ। ਉਹ ਦੇਖ ਰਹੇ ਹਾਂ ਤੁਹਾਡੇ ਸਾਹਮਣੇ, ਜਦ ਜ਼ਿਮੀਂਦਾਰਾਂ ਨਾਲ ਗੱਲ ਹੋਈ, ਕੁਝ ਦਾ ਝਾੜ ਥੋੜਾ ਵੱਧ ਹੈ, ਕਿਸੇ ਦਾ ਝਾੜ ਥੋੜਾ ਘੱਟ ਹੈ। ਕ੍ਰੌਪ ਕਟਿੰਗ ਐਕਸਪੈਰੀਮੈਂਟ ਐਗਰੀਕਲਚਰ ਮਹਿਕਮਾ ਤੇ ਪੀਏਯੂ ਕਰ ਰਹੇ ਨੇ। ਜਿੰਨੀ ਵੀ ਫਸਲ ਮੰਡੀਆਂ ਦੇ ਵਿੱਚ ਆਏਗੀ, ਸਰਕਾਰ ਉਹਦਾ ਦਾਣਾ ਦਾਣਾ ਚੱਕੇਗੀ। Thank you.